ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ, ਇਹ ਕੀ ਹੋਤਾ ਹੈ? ਮੈਂ ਕਿਹਾ ਜੀ ਹੁਣ ਕੀ ਕਰੀਏ? हाँ हाँ मैडम जी, अब सांप लांघ गया है, ਲੀ ਕੂਟ ਰਹੇ हैं। ਉਹ ਮੈਂ ਕਹਿੰਦੀ, ਇਹ ਕੀ ਹੋਤਾ ਹੈ? ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕੀ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤਾਂ ਨਹੀਂ ਹੈ, ਹੈ ਨਾ? ਮੈਡਮ ਜੀ, ਜੋ ਸੁਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ? ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ 'ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਨਾ ਮੈਡਮ, ਐਸਾ ਨਹੀਂ ਹੋਤਾ ਹੈ, ਹਾਂ ਕੁੱਤੀ ਔਰ ਚੋਰ ਰਲ ਚੁੱਕੇ हैं। ਆਰਾਮ ਨਾਲ ਉੱਥੇ, ਹਨਾ, ਉਹ ਚੰਦੂਮਾਜਰਾ ਹਿੰਦੀ ਬੋਲਣ ਲੱਗ ਜਾਂਦਾ। ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕੀ ਹੋਤਾ ਹੈ? ਮੈਂ ਕਿਹਾ ਜੀ ਹੁਣ ਕੀ ਕਰੀਏ? हाँ हाँ मैडम जी, अब सांप लांघ गया है, ਲੀ ਕੂਟ ਰਹੇ हैं। ਉਹ ਮੈਂ ਕਹਿੰਦੀ ਇਹ ਕੀ ਹੋਤਾ ਹੈ? ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕੀ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤਾਂ ਨਹੀਂ ਹੈ, ਹੈ ਨਾ? ਮੈਡਮ ਜੀ, ਜੋ ਸੁਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ।